ਅੱਜ ਮੇਰੇ ਦੋ ਭਰਾ ਨੇ ਜਿਨ੍ਹਾਂ ਨੇ ਮੈਨੂੰ ਸਰਪ੍ਰਾਈਜ਼ ਦਿੱਤਾ। ਉਸਤਾਦ ਲਾਲ ਚੰਦ ਯਮਲਾ ਜੱਟ, ਉਹਨਾਂ ਨੂੰ ਬਾਹਰ ਖੜਨ ਵਾਲੇ ਸਰਦਾਰ ਨਿਰਮਲ ਸਿੰਘ ਬੱਲ ਤੇ ਮੈਨੂੰ ਖੜਨ ਵਾਲੇ ਮਿਸਟਰ ਸਿੰਦਾ ਸਿੰਘ ਜੀ। ਮੈਨੂੰ ਕਹਿੰਦਾ ਮੈਂ ਨਹੀਂ ਆਉਣਾ। ਤੇ ਜਦੋਂ ਬਾਹਰ ਇਹ ਮੇਲੇ ਦਾ ਇਹ ਪ੍ਰੋਗਰਾਮ ਵੇਖਦਾ, ਖੂਨ ਮੇਰੇ ਹੱਥ 'ਚ ਹੁੰਦਾ ਸੀ ਤੇ ਇਹਦੇ ਹੱਥ ਇਹਦੇ ਖਿਆਲ 'ਚ ਵੀ ਵੀ ਸ਼ਾਇਦ ਯਮਲਾ ਰਹਿ ਗਿਆ। ਮੈਂ ਕਿਹਾ ਯਮਲਾ ਜੇ ਬੁੱਕਦਾ ਪੂਰਾ। ਤਾੜੀ ਮਾਰ ਦੋ ਇਹਨਾਂ ਦੋਵਾਂ ਹਸਤੀਆਂ ਵਾਸਤੇ। ਇਹ ਮੇਲੇ ਨੂੰ ਮੋਢੇ ਨਾਲ ਮੋਢਾ ਜੋ ਲਾਇਆ ਵਾ, ਮੇਰੇ ਨਗਰ ਨੇ ਤੇ ਲਾਇਆ ਹੀ ਲਾਇਆ ਵਾ, ਪਰ ਮੈਨੂੰ ਜਿੰਨਾ ਸੰਯੋਗ ਇਹਨਾਂ ਹਸਤੀਆਂ ਦਾ ਵਾ, ਸਿੰਦਾ ਸਿੰਘ, ਸਰਦਾਰ ਨਿਰਮਲ ਸਿੰਘ ਬੱਲ ਔਰ ਉਸਤਾਦਾਂ ਵਾਂਗੂ ਜਿਨ੍ਹਾਂ ਨੇ ਵੀ ਮੈਨੂੰ ਸਪੋਰਟ ਦਿੱਤੀ ਆ, ਸਰਦਾਰ ਗੁਰਦੇਵ ਸਿੰਘ ਰਾਏ, ਉਹ ਮੈਨੂੰ ਮਿਸਟਰ ਸਿੰਦਾ ਸਿੰਘ ਨੇ ਖ- ਖੜਿਆ। ਤੇ ਜਦੋਂ ਮੇਰਾ ਉਹਨਾਂ ਨੇ ਪਹਿ- ਪਹਿਲਾ ਪ੍ਰੋਗਰਾਮ ਕੀਤਾ ਤੇ ਅੱਜ ਤੇ ਮੈਂ ਇੰਟਰਵਿਊ ਦੇ ਵਿੱਚ ਵੀ ਮੈਂ ਤਕਰੀਬਨ ਅੱਜ ਬੋਲਿਆ ਵਾ ਮੁੰ- ਵੀ ਮੈਂ ਸਤਾਨਵੇਂ ਦੇ ਵਿੱਚ ਗਿਆ ਹਾਂ, ਅਹ ਸਿੰਦਾ ਸਿੰਘ ਨੇ ਖੜਿਆ ਸੀ ਮੈਨੂੰ ਬਾਹਰ। ਉਸ ਤੋਂ ਬਾਅਦ ਫਿਰ ਲਗਾਤਾਰ ਅੱਠ ਨੌਂ ਵਾਰੀ ਖੜਿਆ ਤੇ ਅੱਜ ਹੁਣ ਮੈਨੂੰ ਪਹਿਲਾਂ ਮੈਨੂੰ ਖੜਦੇ, ਹੁਣ ਇਹ ਵੇਖ ਲਓ, ਇਹ ਆ ਇਹਨਾਂ ਦੇ ਵਾਸਤੇ ਵੀ ਤਾੜੀ ਮਾਰੋ, ਸਿੰਦਾ ਜੀ ਵਾਸਤੇ ਵੀ। ਤੇ ਮੈਂ ਕਹਿੰਦਾ ਵੀ ਸਟੇਜ ਤੇ ਦੋ ਮਿੰਟ ਭਾਵੇਂ ਮੈਨੂੰ ਪਤਾ ਲੱਗ ਵੀ ਮੇਰਾ ਭਰਾ ਸਟੇਜ ਤੇ ਵੀ ਚੜ੍ਹ ਸਕਦਾ ਕਿ ਨਹੀਂ, ਵੇਖ ਲੈਂਦੇ ਆ। ਆ ਜਾ ਫਿਰ, ਆ ਜਾ। ਔਰ ਇਹਨਾਂ ਵਰਗੀ ਇੰਗਲੈਂਡ ਇੰਗਲੈਂਡ ਵਿੱਚ ਢੋਲਕ ਨਹੀਂ ਕੋਈ ਵਜਾ ਸਕਦਾ ਜਿੱਡੀ ਗਿੱਬੀ ਇਹਨਾਂ ਦੀ ਆ। ਅਸੀਂ ਇਹ ਦੋਵੇਂ ਹੀ ਜਿਹੜਾ ਕਿ ਨਹੀਂ ਤਕਰੀਬਨ ਆ- ਆ ਜਾਓ ਭਾਜੀ, ਇੱਕ ਢੋਲਕ, ਕੀਬੋਰਡ, ਘੜਾ, ਸਾਰੇ ਇੰਗਲੈਂਡ ਨੂੰ ਆਹ ਗਾਹ ਮਾਰਿਆ ਔਰ ਮਨਾ ਲਿਆ। ਕੋਈ ਐਸਾ ਟਾਊਨ ਨਹੀਂ ਜਿੱਥੇ ਇੰਗਲੈਂਡ ਵਿੱਚ ਇਹਨਾਂ ਨੇ ਮੇਰਾ ਪ੍ਰੋਗਰਾਮ ਨਹੀਂ ਕਰਾਇਆ। ਮੈਂ ਤਹਿ ਦਿਲ ਤੋਂ ਧੰਨਵਾਦ ਆ। ਸ਼ਾਇਦ ਇਹਨਾਂ ਦੀ ਬਦੌਲਤ ਹੀ ਮੇਰੇ ਬੱਚੇ ਵੀ ਪੜ੍ਹ ਪੁੜ ਗਏ ਆ ਤੇ ਚੰਗਿਆਂ ਕੰਮਾਂ ਤੇ ਲੱਗੇ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ thank you. ਇਹਦਾ ਵੀ ਖਲੋਵੇਂਗਾ ਕਿ ਮੈਂ ਕੁਰਸੀ ਲਿਆ ਕੇ ਦੇਵਾਂ? ਮੈਂ ਖਲੋ ਸਕਦਾ ਜੀ, ਬੈਠਕਾ ਮਾਰਨੀ, ਬੈਠਕਾ ਮਾਰ ਵੇ ਲੋ, ਕਿਉਂਕਿ ਮੈਂ ਮੈਨੂੰ ਆਂਹਦਾ, ਹਾਂਜੀ।
ਨਹੀਂ, ਅੱਜ ਇਦਾਂ ਹੀ ਗੱਲ ਹੈ। ਖੁੰਡਾ ਦਾ ਤਕਰੀਬਨ ਕਿਸੇ ਵੇਲੇ ਉਹ ਵਿਗੜਿਆ ਤਿਗੜਿਆ ਦਾ ਵੀਰ।
ਸਾਡੇ ਸੀਨੀਅਰ ਭਰਾ, ਵੱਡੇ ਭਰਾ ਸਾਡੇ ਮੇਨ ਬੰਦੇ ਸਾਡੇ ਭਾਜੀ ਨਿਰਮਲ ਸਿੰਘ ਜੀ।
ਹਾਂਜੀ। ਹਾਂਜੀ। ਹਾਂ, ਸਰਦਾਰ ਨਿਰਮਲ ਸਿੰਘ ਬੱਲ ਜੀ, ਇਹ ਸਾਡੇ ਮੇਨ ਨੇ। ਇਹਨਾਂ ਨੇ ਉਸਤਾਦ ਜੀ ਨੂੰ ਇੰਗਲੈਂਡ ਵਿਖਾ ਲਿਆ ਔਰ ਇਹਨਾਂ ਦੀ ਬਦੌਲਤ ਹੀ ਅਸੀਂ ਵੀ ਗਏ। ਮੇਰੇ ਕੋਲ ਬੜੀਆਂ ਹ- ਮਹਾਨ ਹਸਤੀਆਂ ਨੇ, ਮੇਰੇ ਸੱਜਣ ਜਿਹੜੇ ਮੋਢੇ ਤੋਂ ਮੋਢਾ ਮ- ਇਹ ਮੇਲੇ ਨੂੰ ਮੋਢਾ ਦਿੰਦੇ ਨੇ, ਰਾਜਪਾਲ ਬਾਠ ਜੀ ਔਰ ਗੋਲਡੀ ਫੁੱਲ, ਇਹਨਾਂ ਵਾਸਤੇ ਵੀ ਤਾੜੀ ਮਾਰੋ। ਹਰਪਾਲ ਨਾਗਰਾ, ਤਕਰੀਬਨ ਸਾਰੇ ਮੇਰੇ ਨਾਲ ਪਿਆਰ ਕਰਦੇ ਨੇ। ਮੈਂ ਦਿਲ ਤੋਂ ਧੰਨਵਾਦੀ ਹਾਂ, ਤਾਂਹੀਓ ਮੇਲਾ ਇਹ ਅਜੇ ਤੱਕ ਲੱਗੀ ਜਾਂਦਾ ਰਿਹਾ, ਨਹੀਂ ਤੇ ਮੇਲਾ ਲਾਉਣਾ ਬੜਾ ਔਖਾ। ਆਗਾ ਜੀ ਵਜਾਉਣੀ ਢੋਲਕ ਪੁੱਤਰਾ, ਪਹਿਲਾਂ ਗਾ ਦਿਓ।
ਕੋਈ ਨਹੀਂ, ਕਰ ਲੈਣ ਦੇ, ਦੇਖੀਏ ਕੀ ਉਸਤਾਦ ਕੀ ਕਰਦਾ ਅੱਜ। ਉਹਨਾਂ ਨੇ ਜਿਹਨਾਂ ਕੀਤੀ ਨਾ ਕਮਾਈ ਉਹ ਸੁਣਾ ਦੇਵੇ ਮਾੜਾ ਜਿਹਾ, ਫਿਰ ਅਸੀਂ ਥੱਲੇ ਚਲੇ ਜਾਣਾ।
ਠੀਕ ਆ। ਫਰਮਾਇਸ਼ ਉਸਤਾਦ ਉਹਨਾਂ ਨੇ ਜਿੰਨਾ ਵੀ ਗਾਇਆ ਵਾ, ਇੱਕ ਸੰਦੇਸ਼ ਹੀ ਦਿੱਤਾ ਵਾ ਉਸਤਾਦ ਯਮਲਾ ਜੀ ਨੇ। ਕਿਸੇ ਨੇ ਕਿਸੇ ਢੰਗ ਨਾਲ ਸਮਝ ਲਿਆ, ਕਿਸੇ ਨੇ ਕਿਸੇ ਢੰਗ ਨਾਲ। ਸੁਖਜਿੰਦਰ ਯਮਲਾ ਇਹਨਾਂ ਦਾ ਭਤੀਜਾ, ਉਹਨੇ ਦੁਨੀਆ ਦੇ ਉੱਤੇ ਮੇਰੇ ਨਾਲੋਂ ਜ਼ਿਆਦਾ ਨਾਂ ਕਮਾਇਆ। ਇਸ ਵੇਲੇ ਸਾਰੇ ਭਾਰਤ ਚੋਂ ਸੱਤਵੇਂ ਨੰਬਰ ਤੇ ਆਓ, ਕਿਉਂਕਿ ਪੰਜਾਬ ਨੂੰ ਉਹਨਾਂ ਨੇ ਪਹਿਲੇ ਨੰਬਰ ਤੇ ਨਹੀਂ ਲਿਆਉਣਾ। ਕਿਉਂ ਨਹੀਂ ਲਿਆਉਣਾ? ਕਿਉਂਕਿ ਮੇਰਾ ਹੀ ਮੇਰੀਆਂ ਸਾਰੀਆਂ ਪਾਰਟੀਆਂ, ਮੈਂ ਕਿਸੇ ਦਾ ਨਾਂ ਨਹੀਂ ਲੈਣਾ ਚਾਹੁੰਦਾ, ਤੇ ਸਿਰਫ ਸੱਤਵੇਂ ਨੰਬਰ ਤੇ ਆਇਆ ਵਾ ਉਹ ਸੁਖਜਿੰਦਰ ਯਮਲਾ। ਮੇਰੇ ਸਾਰੀਆਂ ਮਾਪਿਆਂ ਨਾਲੋਂ ਦੁਨੀਆ ਉੱਤੇ ਨਹੀਂ ਹੋਈ ਹੋਰ ਸਕੀਰੀ। ਮਾਂ ਔਰ ਬਾਪ, ਇਹਨਾਂ ਤੋਂ ਵੱਡਾ ਕੋਈ ਰਿਸ਼ਤਾ ਨਹੀਂ ਕੋਈ ਹੈਗਾ। ਮਾਪਿਆਂ ਨਾਲ ਦੁਨੀਆ ਉੱਤੇ ਨਹੀਂ ਕੋਈ ਹੋਰ ਸਕੀਰੀ, ਇਹਨਾਂ ਦੀ ਸੇਵਾ ਤੋਂ ਵੱਡੀ ਨਹੀਂ ਕੋਈ ਹੋਰ ਫਕੀਰੀ।
ਮਾਂ ਦੀ ਸੇਵਾ ਕਰਨ ਤੇ ਫਕੀਰ ਹੀ ਆ। ਮਾਂ ਦੀਆਂ ਸੀਸਾਂ ਦਾ ਗਾਵਾ ਠੀਕ ਆ। ਮਾਂ ਦੀਆਂ ਸੀਸਾਂ ਰਾਜ ਬਹਾਵਣ, ਬਲਖਸ਼ਨ ਮੁਖਲਖ ਜਗੀਰੀ। ਜੰਮ ਲਿਆ ਜੱਟਾ ਕਿਹੜਾ ਪਰਖੂ ਤੇਰੀ ਬਾਤ ਡੰਗੀਰੀ। ਸੁੱਕੀ ਰੋਟੀ ਛੱਡ ਕੇ ਨੱਠ ਗਈ ਖਾਣ ਪਰੌਂਠੇ ਚੋਰੀ। ਉਹ ਮਾੜੇ ਦੇ ਉਹਨੇ ਕਰ ਕੀ ਵਸਣਾ, ਭਾਵੇਂ ਉਹ ਧੀ ਆ, ਭਾਵੇਂ ਉਹ ਭੈਣ ਆ ਤੇ ਭਾਵੇਂ ਉਹ ਰੰਨ ਆ। ਸੁੱਕੀ ਰੋਟੀ ਛੱਡ ਕੇ ਨੱਠ ਗਈ ਖਾਣ ਪਰੌਂਠੇ ਚੋਰੀ। ਮਾੜੇ ਦੇ ਉਹਨੇ ਕਰ ਕੀ ਵਸਣਾ, ਜੋ ਰਨ ਚਸ਼ਕਿਆਂ ਖੋਰੀ। ਪਿੰਗਲੇ ਨੂੰ ਜਿਸਨੇ ਸਿਰ ਚਾਇਆ, ਉਹ ਵੀ ਸੀ ਕੋਈ ਨਾਰੀ। ਸਾਰੀ ਦੁਨੀਆ ਤੇ ਬੇਬੇ ਬੇਬੇ ਖਵਾ ਗਈ, ਬੇਬੇ ਰਜਨੀ। ਪਿੰਗਲੇ ਨੂੰ ਜਿਸਨੇ ਸਿਰ ਚਾਇਆ, ਉਹ ਵੀ ਸੀ ਕੋਈ ਨਾਰੀ। ਉਹ ਜਿਸ ਪਤੀ ਦੀ ਖਿਦਮਤ ਕੀਤੀ, ਉਹ ਜਗ ਨੇ ਸਤਕਾਰੀ। ਰੂਪ ਰੰਗ ਤੇ ਗੱਲ ਨਹੀਂ ਮੁੱਕਣੀ, ਚਾਹੇ ਕਾਲੀ ਚਾਹੇ ਗੋਰੀ। ਵੇਖੋ ਉਸਤਾਦ ਜੀ ਨੇ ਕੈਸੀਆਂ ਕੈਸੀਆਂ ਮੇਖਾਂ ਲਾਈਆਂ। ਸੋਹਣੀ ਜਨਾਨੀ ਭਾਵੇਂ ਜਿੰਨੀ ਮਰਜ਼ੀ ਹੋਵੇ, ਜਿੰਨਾ ਚਿਰ ਉਹਨੂੰ ਅਕਲ ਨਹੀਂ, ਉਹਦਾ ਸੋਹਣਾਪਣ ਵੀ ਕੋਝਾ ਹੈ। ਰੂਪ ਰੰਗ ਤੇ ਗੱਲ ਨਹੀਂ ਮੁੱਕਣੀ, ਚਾਹੇ ਕਾਲੀ ਚਾਹੇ ਗੋਰੀ। ਓ ਮਾੜੇ ਦੇ ਉਹਨੇ ਕਰ ਕੀ ਵਸਣਾ, ਤੇ ਜੋ ਰਨ ਚਸ਼ਕਿਆਂ ਖੋਰੀ। ਰਾਜਪਾਲ ਬਾਠ ਜੀ, ਬਹੁਤ ਸਾਰਾ ਸਤਿਕਾਰ। One two three four. ਜਿੰਨਾ ਵੱਡੇ ਜਹਾਨ ਨੂੰ ਤਾਇਆ, ਜਿੰਨਾ ਵੱਡੇ ਜਹਾਨ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ। ਜਿੰਨਾ ਵੱਡੇ ਜਹਾਨ ਨੂੰ ਤਾਇਆ ਤਾਇਆ, ਜਿੰਨਾ ਵੱਡੇ ਜਹਾਨ ਨੂੰ ਤਾਇਆ, ਜਿੰਨਾ ਵੱਡੇ ਜਹਾਨ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ। ਉਹ ਜਿਨ ਕੀਤੀ ਨਹੀਂ ਕਮਾਈ, ਉਹਨੇ ਰੱਜ ਕੇ ਉਹ ਰੱਜ ਕੇ ਕੀ ਖਾਣਾ। ਜਿੰਨਾ ਵੱਡੇ ਜਹਾਨ ਨੂੰ ਤਾਇਆ, ਉਹਨਾਂ ਸੁੱਖ ਕੀ ਏ ਪਾਣਾ। ਜਿਨ ਕੀਤੀ ਨਹੀਂ ਕਮਾਈ, ਉਹਨਾਂ ਰੱਜ ਕੇ ਕੀ ਖਾਣਾ।
ਜਿਹੜਾ ਹੁੰਦਾ ਏ ਬੇਕਾਰ ਉਹਨੂੰ ਸਾਰੇ ਘੂਰਦੇ, ਜੇ ਜਿਹੜਾ ਸੰਧੂ ਸਾਹਿਬ, ਬਾਬਾ ਸਾਗਰ ਸੰਧੂ ਸਾਹਿਬ, ਉਹ ਜਿਹੜਾ ਹੁੰਦਾ ਜੇ ਬੇਕਾਰ ਉਹਨੂੰ ਸਾਰੇ ਘੂਰਦੇ, ਉਹ ਜਿੰਨੇ ਵਕਤ ਗਵਾਇਆ ਵੇਖੇ ਬੈਠੇ ਝੂਰਦੇ। ਰਹਿੰਦੇ ਰੁਲਦੇ ਹਮੇਸ਼ਾ, ਰਹਿੰਦੇ ਰੁਲਦੇ ਹਮੇਸ਼ਾ, ਉਹ ਕਿਤੇ ਮਿਲੇ ਨਾ ਟਿਕਾਣਾ। ਉਹ ਜਿਨ ਕੀਤੀ ਨਹੀਂ ਕਮਾਈ ਜਿੰਨਾ ਵੱਡਿਆਂ ਨੂੰ ਤਾਇਆ ਉਹਨਾਂ ਸੁੱਖ ਕੀ ਏ ਪਾਣਾ। ਜਿਨ ਕੀਤੀ ਨਹੀਂ ਕਮਾਈ ਉਹਨਾਂ ਰੱਜ ਕੇ ਕੀ ਖਾਣਾ। ਮੇਰੇ ਛੋਟੇ ਭਾਈ ਭਾਈ ਨਿੰਦਰ ਵਸੀ, ਸਰਦਾਰ ਨਿਰਮਲ ਸਿੰਘ ਬਲ, ਸ਼ਿੰਦਾ ਸਿੰਘ, ਬਹੁਤ ਸਾਰਾ ਮਾਣ, ਵਿਨੋਦ ਭਾਟੀਆ, ਜਿਨ੍ਹਾਂ ਦੀ ਬੜੀ ਤਗੜੀ ਸੇਵਾ ਕੀਤੀ। ਸਾਰੀ ਸੰਗਤ ਨੂੰ ਪਾਣੀ ਉਹਨਾਂ ਨੇ ਪਿਆਇਆ, ਇਹਨਾਂ ਵਾਸਤੇ ਤਾੜੀ ਮਾਰ ਲਿਓ, ਕਿਉਂਕਿ ਮੈਂ ਘੱਟ ਗਾਉਣਾ, ਮੁੰਡਿਆਂ ਨੂੰ ਮੈਂ ਜ਼ਿਆਦਾ ਕਹਿੰਦਾ। ਮੇਰੇ ਤੋਂ ਬਾਅਦ ਰੋਮ ਰੋਮਸ਼ ਆ ਜੇ, ਆ ਜਾ ਮੁੜ ਕੇ। ਤੇਰੇ ਤੋਂ ਬਾਅਦ ਅਮਨ, ਦਲਵੀਰ ਫਰੀਏ ਤੋਂ ਮੇਰੇ ਛੋਟੇ ਭਰਾ। ਜੱਟਾਂ ਨੇ ਇੱਕ ਕੁੱਖ ਜਾਇਆਂ ਦੀ ਆ ਮੁੰਡੇ ਕਹਿੰਦੇ ਆ ਬਾਪੂ ਬੁੱਢਾ ਹੋ ਗਿਆ। ਜੱਟਾਂ ਨੇ ਇੱਕ ਕੁੱਖ ਜਾਇਆਂ ਦੀ ਨਿਸ਼ਾਨੀ ਹੋ ਰਿਹਾ, ਉਹ ਕੋਲ ਬੰਦਿਆਂ ਤੇ ਬਹਿ ਕੇ ਹੁੰਦਾ ਠੱਗ ਚੋਰ ਹੈ। ਜਿੰਨਾ ਜ਼ਿੰਦਗੀ 'ਚ ਸਿੱਖੇ ਆਏ ਕਹਿਰ ਹੀ ਕਮਾਣਾ, ਮੇਰਾ ਭਤੀਜਾ ਦੀਸ਼ਾ ਜਗਦੀਸ਼। ਜਿੰਨਾ ਜ਼ਿੰਦਗੀ 'ਚ ਸਿੱਖੀ ਜਾਏ ਕਹਿਣ ਹੀ ਕਮਾਣਾ, ਜਿਨ ਕੀਤੀ ਨਹੀਂ ਕਮਾਈ ਉਹਨਾਂ ਰੱਜ ਕੇ ਕੀ ਖਾਣਾ। ਜਿੰਨਾ ਵੱਡਿਆਂ ਨੂੰ ਤਾਇਆ ਉਹਨਾਂ ਸੁੱਖ ਕੀ ਏ ਪਾਣਾ, ਜਿਨ ਕੀਤੀ ਨਹੀਂ ਕਮਾਈ ਉਹਨਾਂ ਰੱਜ ਕੇ। ਇਹ ਗਾਣਾ ਸਿਰਫ ਮੈਂ ਆਪਣੇ ਭਾਈ ਸਿੰਦਾ ਸਿੰਘ ਦੇ ਨਾਂ ਦੇ ਉੱਤੇ ਗਾਣਾ ਗਾਇਆ ਮੈਂ।